illuminati ਸ਼ਬਦ ਬੜਾ ਚਰਚਾ ਦੇ ਵਿੱਚ ਰਹਿੰਦਾ, ਟ੍ਰੈਂਡਿੰਗ 'ਚ ਰਹਿੰਦਾ, ਖਾਸ ਕਰਕੇ ਪੰਜਾਬ ਦੇ ਸੋਸ਼ਲ ਮੀਡੀਆ ਦੀ ਜੇ ਗੱਲ ਕਰਨੀ ਹੋਵੇ। ਕਿਹਾ ਜਾਂਦਾ ਕਿ ਕੋਈ ਸਮੂਹ ਆ ਜਿਹੜਾ ਕਿ ਦੁਨੀਆ ਚਲਾਉਂਦਾ। ਕੀ ਆ illuminati? ਤੁਸੀਂ ਕੀ ਸਮਝਦੇ ਹੋ? ਕੀ ਕੋਈ ਇੱਦਾਂ ਦਾ ਸਮੂਹ ਹੈ? illuminati ਹੈ ਕੀ?
illuminati ਬਿਲਕੁਲ ਇੱਕ ਸੰਸਥਾ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਗੀ ਹੈਗਾ। ਤੇ ਜਿਹੜਾ ਇਹਦੇ ਬਾਰੇ ਪ੍ਰਚਾਰ ਕੀਤਾ ਜਾਂਦਾ ਵੀ ਇਹ ਕੋਈ ਐਸੇ ਲੋਕ ਨੇ ਜਿਹੜੇ ਇਹ ਦੁਨੀਆ ਨੂੰ ਯਾਨੀ ਦੀ ਇਹ ਚਲਾ ਰਹੇ ਨੇ, ਜਾਂ ਇਹ ਜਿਹੜੇ ਸ਼ੈਤਾਨ ਦੇ ਪੁਜਾਰੀ ਨੇ, ਜਾਂ ਇਹਨਾਂ ਦੀਆਂ ਜਿਹੜੇ ਆਪਦੇ ਸਿੰਬਲਾਂ ਦੇ ਵਿੱਚ ਯਕੀਨ ਕਰਦੇ ਆ, ਇਹ ਕਰਦੇ ਆ ਸ਼ੈਤਾਨ ਦੀ ਪੂਜਾ ਜਾਂ ਨਹੀਂ ਕਰਦੇ, ਇਹਦੇ ਬਾਰੇ ਕੋਈ ਸ਼ੋਰ ਨਹੀਂ ਹੈਗਾ ਵੀ ਇਹ ਕਰਦੇ ਹੀ ਆ। ਪਰ ਇੱਕ ਗੱਲ ਜੇ ਮੰਨ ਲਿਆ ਜਾਵੇ ਵੀ ਇਹ ਸ਼ੈਤਾਨ ਦੀ ਪੂਜਾ ਕਰਦੇ ਆ, ਇਹ ਵੈਸੇ ਮੰਨਣ ਚ ਨਹੀਂ ਆਉਂਦੀ ਗੱਲ ਕਿਉਂਕਿ ਕ੍ਰਿਸਚੀਅਨਿਟੀ ਦਾ ਬਲੀਵ ਹੈ ਨਹੀਂ ਗਾ ਇਹ, ਤੇ ਕ੍ਰਿਸਚੀਅਨ ਲੋਕ ਹੀ ਸਨ ਇਹ। ਪਰ ਜੇ ਕਰਦੇ ਵੀ ਆ ਤੇ ਇਹਦੇ ਚ ਕੀ ਸਮੱਸਿਆ? ਕਿਸੇ ਨੂੰ ਕੋਈ ਬੰਦਾ ਇੱਥੇ ਦੁਨੀਆ ਏਲੀਅਨ ਲੱਭਣ ਤੁਰੀ ਹੋਈ ਆ ਜਾਂ ਕੋਈ ਤੀਜੀ ਅੱਖ ਲੱਭੀ ਜਾਂਦਾ ਵਾ।
ਕੁਝ ਸਿੰਬਲ ਇਹਨਾਂ ਨਾਲ ਜੋੜੇ ਜਾਂਦੇ ਆ ਜੀ। ਸਭ ਤੋਂ ਵੱਧ ਚਰਚਾ ਉੱਥੋਂ ਹੁੰਦੀ ਆ ਕਿ ਕਿਸੇ ਬੰਦਾ ਕੋਈ ਜੇਕਰ illuminati ਦਾ ਮੈਂਬਰ ਆ ਤਾਂ ਉਹਦੀ ਪਛਾਣ ਇਸ ਗੱਲ ਤੋਂ ਹੁੰਦੀ ਆ ਵੀ ਉਹ ਹੱਥ ਕਿਵੇਂ ਮਿਲਾਉਂਦੇ ਆ, ਉਹ ਕੁਝ ਖਾਸ ਇਸ਼ਾਰੇ ਨੇ, ਜਾਂ ਫਿਰ ਜਿਹੜਾ ਡਾਲਰ ਦੇ ਨੋਟ ਤੇ ਇੱਕ ਜਿਹੜੀ ਤਸਵੀਰ ਲੱਗੀ ਹੋਈ ਹੈ, ਇੱਕ ਟ੍ਰਾਇੰਗਲ ਆ ਜਿਹਦੇ ਵਿੱਚ ਕਿ ਇੱਕ ਤੀਸਰਾ ਨੇਤਰ ਆ, ਵੀ ਉਹ ਇਹਨਾਂ ਦਾ ਸਭ ਤੋਂ ਪ੍ਰਮੁੱਖ ਸਿੰਬਲ ਆ। ਕੀ ਇਹਨਾਂ ਗੱਲਾਂ ਵਿੱਚ ਵੀ ਕੋਈ ਸੱਚਾਈ ਹੈਗੀ ਆ ਇਹਨਾਂ ਸਾਈਨਸ, ਇਹਨਾਂ ਸਿੰਬਲਸ ਦੇ ਵਿੱਚ?
ਹੌਰਸ ਦੇਵਤਾ ਹੋਇਆ ਤੇ ਹੌਰਸ ਦੀ ਅੱਖ ਤੋਂ ਉਹਨਾਂ ਨੇ ਇਹ ਕ੍ਰਿਸਚੀਅਨਿਟੀ ਨੇ ਇਹ ਸਿੰਬਲ ਅਡਾਪਟ ਕੀਤਾ। ਤੇ ਇਹ ਜਿਹੜੇ illuminati ਨੇ ਉਹ ਵੀ ਮਤਲਬ ਕਿਉਂਕਿ ਕ੍ਰਿਸਚੀਅਨ ਨੇ ਤੇ ਉਹਨਾਂ ਨੇ ਵੀ ਇਹਨੂੰ ਦੇਖ ਕੇ ਹੀ ਇਹ ਸਿੰਬਲ ਅਡਾਪਟ ਕੀਤਾ। ਇਹਦੇ 'ਚ ਕੋਈ ਇਦਾਂ ਦੀ ਇਹ ਗੱਲ ਨਹੀਂ ਗੀ ਵੀ ਉਹ ਕੋਈ ਸ਼ੈਤਾਨ ਦੀ ਅੱਖ ਆ।
illuminati ਦੇ ਲੋਕ, illuminati ਜਿਹੜਾ ਸਮੂਹ ਆ, ਉਹ ਦੁਨੀਆ ਨੂੰ ਕੰਟਰੋਲ ਕਰ ਰਿਹਾ। ਕੀ illuminati ਦੁਨੀਆ ਨੂੰ ਕਰ ਰਿਹਾ, ਕਿ ਦੁਨੀਆ ਨੂੰ ਚਲਾ ਰਿਹਾ?
ਪਹਿਲੀ ਤਾਂ ਗੱਲ ਇਹ ਵੀ ਇਹ ਕ੍ਰਿਸਚੀਅਨ ਨੇ ਤੇ ਇਹਨਾਂ ਦਾ ਇਹ ਪ੍ਰਚਾਰ ਇਹ ਕਹਿ ਕੇ ਕੀਤਾ ਜਾਂਦਾ ਆ ਵੀ ਇਹ ਕੋਈ ਯਹੂਦੀ ਲੋਕ ਨੇ, ਤੇ ਉਹਦੇ ਪਿਛਲੇ ਬੰਨੇ ਵੀ ਇਹ ਯਹੂਦੀ ਬੈਂਕਰ ਨੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ ਪੰਜਾਬ ਦੇ YouTube, Punjab ਦੇ ਸੋਸ਼ਲ ਮੀਡੀਆ ਤੇ illuminati ਦੀ ਬੜੀ ਚਰਚਾ ਹੁੰਦੀ ਆ। ਇਹ ਕਿਹਾ ਜਾਂਦਾ ਕਿ illuminati ਕੁਝ ਲੋਕਾਂ ਦਾ ਸਮੂਹ ਆ ਜਿਹੜਾ ਕਿ ਦੁਨੀਆ ਚਲਾਉਂਦਾ, ਉਹਨਾਂ ਦੇ ਕੁਝ ਸਿੰਬਲ ਨੇ, ਉਹ ਸ਼ੈਤਾਨ ਦੀ ਪੂਜਾ ਕਰਦੇ ਨੇ। ਤਾਂ ਇਹਦੇ ਬਾਰੇ ਬੜੀ ਚਰਚਾ ਹੁੰਦੀ ਹੈ ਕਿ ਬੜੇ ਜਿਹੜੇ ਵੱਡੇ ਵੱਡੇ ਲੋਕ ਨੇ ਉਹ ਇਸ illuminati ਗਰੁੱਪ ਦੇ ਮੈਂਬਰ ਨੇ। ਔਰ ਖਾਸ ਕਰਕੇ ਪਿਛਲੇ ਦਿਨੀ ਦਿਲਜੀਤ ਦੋਸਾਂਝ ਨਾਲ ਇਹ ਕੰਟਰੋਵਰਸੀ ਬੜੀ ਜੁੜਦੀ ਹੈ ਕਿ ਉਹ ਵੀ illuminati ਦੇ ਮੈਂਬਰ ਨੇ, ਤੇ ਉਹਨਾਂ ਨੇ ਆਪਣੇ ਟੂਰ ਦਾ ਨਾਮ ਵੀ ਜਿਹੜਾ ਇਹਦੇ ਨਾਂ ਤੇ illuminati ਟੂਰ ਜਿਹੜਾ ਰੱਖ ਲਿਆ ਪਿਛਲੇ ਦਿਨਾਂ ਦੇ ਵਿੱਚ। ਤਾਂ ਉਹ ਤੋਂ ਚਰਚਾ ਜਿਹੜੀ ਆ ਉਹ ਹੋਰ ਛਿੜ ਗਈ ਕਿ illuminati ਹੈ ਕੀ, ਕਿ ਸੱਚਮੁੱਚ illuminati ਨਾਂ ਦਾ ਕੋਈ ਸਮੂਹ ਹੈ ਜਿਹੜਾ ਕਿ ਦੁਨੀਆ ਨੂੰ ਕੰਟਰੋਲ ਕਰਦਾ, ਦਾ ਪਿਛੋਕੜ ਕੀ ਹੈ। ਆਪਾਂ ਇਹ ਸਾਰੇ ਕਾਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਮਹਿਮਾਨ ਨੇ ਅੱਜ ਦੇ ਵਰਿੰਦਰ ਸ਼ੈਲੀ ਜੀ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਦੁਨੀਆ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸ਼ੈਲੀ ਜੀ, illuminati ਸ਼ਬਦ ਬੜਾ ਚਰਚਾ ਦੇ ਵਿੱਚ ਰਹਿੰਦਾ, ਟ੍ਰੈਂਡਿੰਗ 'ਚ ਰਹਿੰਦਾ, ਖਾਸ ਕਰਕੇ ਪੰਜਾਬ ਦੇ ਸੋਸ਼ਲ ਮੀਡੀਆ ਦੀ ਜੇ ਗੱਲ ਕਰਨੀ ਹੋਵੇ। ਕਿਹਾ ਜਾਂਦਾ ਕਿ ਕੋਈ ਸਮੂਹ ਆ ਜਿਹੜਾ ਕਿ ਦੁਨੀਆ ਚਲਾਉਂਦਾ। ਕੀ ਆ illuminati? ਤੁਸੀਂ ਕੀ ਸਮਝਦੇ ਹੋ? ਕੀ ਕੋਈ ਇੱਦਾਂ ਦਾ ਸਮੂਹ ਹੈ? illuminati ਹੈ ਕੀ?
ਸਾਹਿਲ ਜੀ, illuminati ਬਿਲਕੁਲ ਇੱਕ ਸੰਸਥਾ ਹੈਗੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਗੀ ਹੈਗਾ ਵੀ ਇਹ ਸੰਸਥਾ ਕੰਮ ਨਹੀਂ ਕਰਦੀ ਜਾਂ ਇਹਦੀ ਹੋਂਦ ਕਦੋਂ ਬਣੀ।
ਹੂੰ
ਇਹਦੇ ਥੋੜਾ ਜਿਹਾ ਹਿਸਟਰੀ ਦੇ ਵਿੱਚ ਆਪਾਂ ਜਾ ਕੇ ਦੇਖਾਂਗੇ ਵੀ ਇਹ ਅਸਲ ਦੇ ਵਿੱਚ ਹੈ ਕੌਣ ਸੀ, ਜਾਂ ਜੇ ਅੱਜ ਵੀ ਕੰਮ ਕਰ ਰਹੇ ਆ ਤੇ ਕੌਣ ਲੋਕ ਨੇ ਜਿਹੜੇ ਇਹ ਕੰਮ ਕਰ ਰਹੇ ਆ। ਇਹ ਅਸਲ 'ਚ ਜਿਵੇਂ ਯੂਰਪ ਦੇ ਵਿੱਚ ਇੱਕ ਮੁਲਕ ਹੋਇਆ ਪਹਿਲਾਂ ਬਵੇਰੀਆ, ਤਾਂ ਬਵੇਰੀਆ ਦੇ ਵਿੱਚੋਂ ਇਹ ਕਿਉਂਕਿ ਇੱਕ ਜਿਹੜੀ ਚਰਚ ਦੀ ਜਿਹੜੀ ਦਖਲ ਅੰਦਾਜ਼ੀ ਨੂੰ ਲੈ ਕੇ ਕ੍ਰਿਸਚਨ ਜਿਹੜਾ ਧਰਮ ਹੈਗਾ, ਉਹ ਕੁਛ ਲੋਕ ਉਹਦੇ ਤੇ ਪਹਿਲਾਂ ਵੀ ਕਿੰਤੂ ਪਰੰਤੂ ਕਰਦੇ ਸੀ ਵੀ ਇਹ ਬੇਲੋੜੀ ਜਿਹੜੀ ਸਾਡੇ ਜ਼ਿੰਦਗੀ ਦੇ ਵਿੱਚ ਇਹਦੀ ਦਖਲ ਅੰਦਾਜ਼ੀ ਬਹੁਤ ਜ਼ਿਆਦਾ ਆ, ਵੀ ਇਹ ਘੱਟ ਹੋਣੀ ਚਾਹੀਦੀ ਆ।
ਹੂੰ
ਉਹਨੂੰ ਇਹਨਾਂ ਨੇ ਇੱਕ ਸੰਸਥਾਗਤ ਰੂਪ ਦਿੱਤਾ ਉਹਨਾਂ ਨੇ, ਤੇ ਉਹ ਜਿਹੜਾ ਦਿਨ ਸੀਗਾ ਰੂਪ ਦੇਣ ਦਾ, ਮਤਲਬ ਉਸ ਦਿਨ ਇੱਕ ਯੂਰਪ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਇੱਕ ਉਹ ਛੁੱਟੀ ਵਾਲਾ ਦਿਨ ਸੀਗਾ, ਤੇ ਉਹ ਛੁੱਟੀ ਵਾਲੇ ਦਿਨ ਦੇ ਉੱਤੇ ਇੱਕ ਉਹਨੂੰ ਤਿਉਹਾਰ ਦੇ ਵਜੋਂ ਮਨਾਇਆ ਜਾਂਦਾ ਸੀਗਾ।
ਹੂੰ
ਤੇ ਉਹ ਤਿਉਹਾਰ ਦਾ ਨਾਂ ਜਿਵੇਂ ਮਤਲਬ ਸਿਆਲ ਜਿਹੜੀ ਰੁੱਤ ਹੈਗੀ ਜਦੋਂ ਉਹ ਲੰਘ ਜਾਂਦੀ ਆ ਤਾਂ ਗਰਮੀਆਂ ਦੀ ਸ਼ੁਰੂਆਤ ਜਦੋਂ ਹੁੰਦੀ ਆ, ਤੇ ਉਦੋਂ ਉਹ ਮਨਾਇਆ ਜਾਂਦਾ ਤਿਉਹਾਰ ਵੀ ਗਰਮੀ ਚਲੋ ਇਹਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ।
ਹੂੰ
ਤੇ ਉਸ ਦਿਨ ਉਹ ਮਈ ਪਹਿਲੀ ਨੂੰ ਅੱਜ ਵੀ ਉਹ ਮਨਾਇਆ ਜਾਂਦਾ, ਉਹਦਾ ਬੈਲਟਾਨੇ ਉਹਦਾ ਨਾਂ ਆ। ਤੇ ਇਹਨਾਂ ਨੇ ਮਈ ਪਹਿਲੀ ਨੂੰ ਹੀ ਜਿਹੜਾ illuminati ਇੱਕ ਸੰਸਥਾ ਜਿਹੜੀ ਆ, ਇਹਨਾਂ ਨੇ ਇਹਨੂੰ ਮਤਲਬ ਸੰਸਥਾਗਤ ਰੂਪ ਦਿੱਤਾ ਪਹਿਲੀ ਮਈ ਨੂੰ।
ਹੂੰ ਹੂੰ
ਉਹ ਜਿਹੜਾ ਸੀਗਾ ਮਤਲਬ ਉਹਨਾਂ ਦਾ ਕੰਮਕਾਰ ਵੀ ਉਹ ਚਰਚ ਦੀ ਜਿਹੜੀ ਦਖਲਅੰਦਾਜ਼ੀ ਨੂੰ ਲੈ ਕੇ ਸੀਗਾ, ਤੇ ਉਹ ਗਾਂਹ ਉਹਨਾਂ ਨੇ ਹੋਰ ਮੈਂਬਰ ਆਪਦੇ ਨਾਲ ਇਕੱਠੇ ਕਰਦੇ ਗਏ। ਤੇ ਉਹ ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ ਵੀ ਜਿਹੜੀ ਹੈਗੀ ਆ ਏਜ ਆਫ ਐਨਲਾਈਟਨਮੈਂਟ ਜਿਹੜੀ ਉਹਨੂੰ ਕਹਿੰਦੇ ਆ, ਉਹਦੇ ਵਿੱਚੋਂ ਫਿਰ ਉਹ ਇੱਕ ਪੂਰੀ ਕ੍ਰਿਸਚੀਅਨਿਟੀ ਲੰਘ ਕੇ ਤੇ ਗਾਂਹ ਅਗਲੇ ਸਿਰੇ ਤੇ ਜਾਂਦੀ ਆ। ਇਹਦਾ ਇਤਿਹਾਸਕ ਬੈਕਗ੍ਰਾਉਂਡ ਆ ਜੀ ਇਹਦਾ। ਤੇ ਜਿਹੜਾ ਇਹਦੇ ਬਾਰੇ ਪ੍ਰਚਾਰ ਕੀਤਾ ਜਾਂਦਾ ਵੀ ਇਹ ਕੋਈ ਐਸੇ ਲੋਕ ਨੇ ਜਿਹੜੇ ਇਹ ਦੁਨੀਆ ਨੂੰ ਯਾਨੀ ਦੀ ਇਹ ਚਲਾ ਰਹੇ ਨੇ, ਜਾਂ ਇਹ ਜਿਹੜੇ ਸ਼ੈਤਾਨ ਦੇ ਪੁਜਾਰੀ ਨੇ, ਜਾਂ ਇਹਨਾਂ ਦੀਆਂ ਜਿਹੜੇ ਆਪਦੇ ਸਿੰਬਲਾਂ ਦੇ ਵਿੱਚ ਯਕੀਨ ਕਰਦੇ ਆ, ਇਹ ਸਾਰੇ ਦਾ ਸਾਰਾ ਜਿਹੜਾ ਪ੍ਰੋਪੇਗੈਂਡਾ ਸੀਗਾ ਇਹ ਚਰਚ ਨੇ ਉਸ ਟਾਈਮ, ਕਿਉਂਕਿ ਉਹਨਾਂ ਦਾ ਜਦੋਂ ਇਹਨਾਂ ਨੇ ਸਟਾਰਟ ਕੀਤਾ ਤਾਂ ਉਹਨਾਂ ਨੂੰ ਲੱਗਿਆ ਵੀ ਇਹ ਸਾਡੇ ਜਿਹੜੀ ਸਥਾਪਤੀ ਆ ਇਹਦਾ ਕਿਤੇ ਨਾ ਕਿਤੇ ਵਿਰੋਧ ਹੋ ਰਿਹਾ, ਤੇ ਉਹਨਾਂ ਨੇ ਫਿਰ ਇਹਨਾਂ ਨੂੰ ਸ਼ੈਤਾਨ ਦੇ ਉਪਾਸਕ ਬਣਾਇਆ ਤੇ ਉਹ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ।
ਹੂੰ
ਤੇ ਜਿਹੜਾ ਅੱਜ ਵੀ ਉਹ ਆਹੀ ਦੇਖਦੇ ਆ, ਜਿਹੜਾ ਤੁਸੀਂ ਅੱਗੇ ਦੱਸ ਹੀ ਦਿੱਤਾ ਆ ਵੀ ਉਹ ਅੱਜ ਵੀ ਉਹੀ ਟਰੈਵਲ ਕਰੀ ਜਾਂਦਾ ਪ੍ਰਚਾਰ ਆ।
ਇਹ ਕਰਦੇ ਆ ਸ਼ੈਤਾਨ ਦੀ ਪੂਜਾ ਜਾਂ ਨਹੀਂ ਕਰਦੇ, ਇਹਦੇ ਬਾਰੇ ਕੋਈ ਸ਼ੋਰ ਨਹੀਂ ਹੈਗਾ ਵੀ ਇਹ ਕਰਦੇ ਹੀ ਆ। ਪਰ ਇੱਕ ਗੱਲ ਜੇ ਮੰਨ ਲਿਆ ਜਾਵੇ ਵੀ ਇਹ ਸ਼ੈਤਾਨ ਦੀ ਪੂਜਾ ਕਰਦੇ ਆ, ਇਹ ਵੈਸੇ ਮੰਨਣ ਚ ਨਹੀਂ ਆਉਂਦੀ ਗੱਲ ਕਿਉਂਕਿ ਕ੍ਰਿਸਚੀਅਨਿਟੀ ਦਾ ਬਲੀਵ ਹੈ ਨਹੀਂ ਗਾ ਇਹ, ਤੇ ਕ੍ਰਿਸਚੀਅਨ ਲੋਕ ਹੀ ਸਨ ਇਹ। ਪਰ ਜੇ ਕਰਦੇ ਵੀ ਆ ਤੇ ਇਹਦੇ ਚ ਕੀ ਸਮੱਸਿਆ? ਕਿਸੇ ਨੂੰ ਕੋਈ ਬੰਦਾ ਇੱਥੇ ਦੁਨੀਆ ਏਲੀਅਨ ਲੱਭਣ ਤੁਰੀ ਹੋਈ ਆ ਜਾਂ ਕੋਈ ਤੀਜੀ ਅੱਖ ਲੱਭੀ ਜਾਂਦਾ ਵਾ, ਤੇ ਉਹਦੇ ਚੋਂ ਇਹ ਜੇ ਸ਼ੈਤਾਨ ਦੀ ਪੂਜਾ ਕਰਦੇ ਤੇ ਕਿਸੇ ਨੂੰ ਕੀ ਸਮੱਸਿਆ ਉਹਦੇ ਵਿੱਚ ਹੈਗੀ ਆ? ਜੀ ਸਾਹਿਲ।
ਜਿਵੇਂ ਕੁਝ ਸਿੰਬਲ ਇਹਨਾਂ ਨਾਲ ਜੋੜੇ ਜਾਂਦੇ ਆ ਜੀ, ਸਭ ਤੋਂ ਵੱਧ ਚਰਚਾ ਉੱਥੋਂ ਹੁੰਦੀ ਆ ਕਿ ਕਿਸੇ ਬੰਦਾ ਕੋਈ ਜੇਕਰ illuminati ਦਾ ਮੈਂਬਰ ਆ ਤਾਂ ਉਹਦੀ ਪਛਾਣ ਇਸ ਗੱਲ ਤੋਂ ਹੁੰਦੀ ਆ ਵੀ ਉਹ ਹੱਥ ਕਿਵੇਂ ਮਿਲਾਉਂਦੇ ਆ, ਉਹ ਕੁਝ ਖਾਸ ਇਸ਼ਾਰੇ ਨੇ, ਜਾਂ ਫਿਰ ਜਿਹੜਾ ਡਾਲਰ ਦੇ ਨੋਟ ਤੇ ਇੱਕ ਜਿਹੜੀ ਤਸਵੀਰ ਲੱਗੀ ਹੋਈ ਹੈ, ਇੱਕ ਟ੍ਰਾਇੰਗਲ ਆ ਜਿਹਦੇ ਵਿੱਚ ਕਿ ਇੱਕ ਤੀਸਰਾ ਨੇਤਰ ਆ, ਵੀ ਉਹ ਇਹਨਾਂ ਦਾ ਸਭ ਤੋਂ ਪ੍ਰਮੁੱਖ ਸਿੰਬਲ ਆ। ਕੀ ਇਹਨਾਂ ਗੱਲਾਂ ਵਿੱਚ ਵੀ ਕੋਈ ਸੱਚਾਈ ਹੈਗੀ ਆ ਇਹਨਾਂ ਸਾਈਨਸ, ਇਹਨਾਂ ਸਿੰਬਲਸ ਦੇ ਵਿੱਚ?
ਦੇਖੋ, ਸਿੰਬਲਿਜ਼ਮ ਜਿਹੜਾ ਆਪਾਂ ਜਦੋਂ ਪਿੱਛੇ ਵੀ ਜਾ ਕੇ ਦੇਖਦੇ ਹਾਂ ਤੇ ਇਹ ਸ਼ੁਰੂ ਤੋਂ ਹੀ ਰਿਹਾ ਸਿੰਬਲ। ਹੁਣ ਇਹ ਇਲੂਮੀਨਾਤੀਆਂ ਦਾ ਸਿੰਬਲ ਹੈਗਾ, ਆਪਾਂ ਇਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਇੱਕ ਡਾਲਰ ਦੇ ਨੋਟ ਦੇ ਉੱਤੇ ਅਮਰੀਕਾ ਦੇ ਉੱਤੇ ਪਿਛਲੇ ਬੰਨੇ ਇੱਕ ਲੱਗੀ ਹੋਈ ਅੱਖ ਦੇ ਟਰਾਈਐਂਗਲ ਦੇ ਵਿੱਚ ਉਹ ਅੱਖ ਲੱਗੀ ਹੋਈ ਆ।
ਜੀ।
ਅਸਲ ਦੇ ਵਿੱਚ ਉਹ ਆਈ ਆਫ ਪ੍ਰੋਵੀਡੈਂਸ ਉਹਨੂੰ ਕਿਹਾ ਜਾਂਦਾ ਆ। ਉਹ ਮਤਲਬ ਕ੍ਰਿਸਚੀਅਨਿਟੀ ਦੇ ਵਿੱਚ ਉਹਦੀ ਇੱਕ ਆਪਣੀ ਮੁਕੱਦਸ ਥਾਂ ਹੈਗੀ ਆ। ਉਹਨੂੰ ਲੋਕ ਮਤਲਬ ਇੱਕ ਗੁੱਡ ਜੈਸਚਰ ਦੇ ਵਜੋਂ ਦੇਖਦੇ ਆ। ਉਹ ਹੁਣ ਉਹ ਕੋਈ ਇਲੂਮੀਨਾਤੀਆਂ ਦਾ ਸਿੰਬਲ ਨਹੀਂ ਗਾ ਹੈਗਾ। ਉਹ ਉਹਦੇ ਪਿੱਛੇ ਬੰਨੇ ਜਾ ਕੇ ਜਦੋਂ ਤੁਸੀਂ ਦੇਖਦੇ ਆ ਤੇ ਉਹਨਾਂ ਨੇ ਉਹ ਜਿਹੜਾ ਇਜਿਪਸ਼ੀਅਨ ਇੱਕ ਹੋਇਆ, ਮਤਲਬ ਇਹਨਾਂ ਦਾ ਹਾਰਸ ਦੇਵਤਾ ਹੋਇਆ, ਤੇ ਹਾਰਸ ਦੀ ਅੱਖ ਤੋਂ ਉਹਨਾਂ ਨੇ ਇਹ ਕ੍ਰਿਸਚੀਅਨਿਟੀ ਨੇ ਇਹ ਸਿੰਬਲ ਅਡਾਪਟ ਕੀਤਾ। ਤੇ ਇਹ ਜਿਹੜੇ illuminati ਨੇ ਉਹ ਵੀ ਮਤਲਬ ਕਿਉਂਕਿ ਕ੍ਰਿਸਚੀਅਨ ਨੇ ਤੇ ਉਹਨਾਂ ਨੇ ਵੀ ਇਹਨੂੰ ਦੇਖ ਕੇ ਹੀ ਇਹ ਸਿੰਬਲ ਅਡਾਪਟ ਕੀਤਾ। ਇਹਦੇ ਚ ਕੋਈ ਇਦਾਂ ਦੀ ਇਹ ਗੱਲ ਨਹੀਂ ਗੀ ਵੀ ਉਹ ਕੋਈ ਸ਼ੈਤਾਨ ਦੀ ਅੱਖ ਆ। ਜੇ ਉਹ ਸ਼ੈਤਾਨ ਦੀ ਅੱਖ ਆ ਤਾਂ ਮਤਲਬ ਇਹ ਆਮ ਜਿਹੜੇ ਚਰਚ ਆ ਜਾਂ ਕੈਥੀਡਰਲ ਹੈਗੇ ਆ, ਉਹਨਾਂ ਦੇ ਉੱਤੇ ਵੀ ਤੁਹਾਨੂੰ ਇਹ ਸਿੰਬਲ ਆਮ ਦਿਖ ਜਾਂਦਾ। ਤੇ ਇਹ ਜਿਹੜੀ ਮਾਨਤਾ ਆ ਕ੍ਰਿਸਚੀਅਨਿਟੀ ਦੇ ਵਿੱਚ ਵੀ ਜਿਹੜਾ ਮਤਲਬ ਸ਼ੈਤਾਨ ਆ ਤੇ ਜਿਹੜਾ ਰੱਬ ਆ, ਇਹ ਇਕੱਠੇ ਨਹੀਂ ਰਹਿ ਸਕਦੇ। ਤੇ ਚਰਚਾਂ ਦੇ ਉੱਤੋਂ ਦੀ ਜਦੋਂ ਉਹ ਤੁਸੀਂ ਸਿੰਬਲ ਨੂੰ ਦੇਖਦੇ ਆ ਤੇ ਇਹ ਗੱਲ ਪੋਸੀਬਲ ਨਹੀਂ ਗੀ ਹੈਗੀ ਵੀ ਉਹ ਰੱਬ ਤੇ ਸ਼ੈਤਾਨ ਮਤਲਬ ਉਹਨਾਂ ਦੇ ਦੀਵਾਰ ਦੇ ਉੱਤੇ ਲੱਗਿਆ ਹੋਵੇ। ਇਹ ਸਿਰਫ ਉਹੀ ਪ੍ਰੋਪੇਗੈਂਡੇ ਦਾ ਹੀ ਹਿੱਸਾ ਆ, ਇੱਕ ਹੋਰ ਇਹਦੇ ਵਿੱਚ ਕੋਈ ਇਦਾਂ ਦਾ ਤੱਤ ਹੈ ਨਹੀਂਗਾ ਵੀ ਆਪਾਂ ਇੱਥੇ ਕੋਈ ਹੋਰ ਇਹਨੂੰ ਸਮਝਿਆ ਜਾਵੇ।
ਜਿਹੜੇ ਜਿਵੇਂ ਉਹ ਹੈਂਡਸ਼ੇਕ ਦੀ ਗੱਲ ਕਰਦੇ ਤੇ ਕੁਝ ਖਾਸ ਹੱਥਾਂ ਦੇ ਇਸ਼ਾਰੇ ਆ, ਉਹਨਾਂ ਪਿੱਛੇ ਕੀ ਸੱਚਾਈ ਹੈ ਜੀ ਫਿਰ?
ਜੀ ਮਤਲਬ ਹੋ ਸਕਦਾ, ਮੈਂ ਕਹਿੰਦਾ ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਲੋਕ ਹੱਥ ਮਿਲਾਉਂਦੇ ਆ, ਆਪਾਂ ਮਤਲਬ ਏਦਾਂ ਬਣਾ ਲੈਂਦੇ ਆ, ਕੋਈ ਮਤਲਬ ਏਦਾਂ ਮਿਲਾ ਲੈਂਦਾ ਆ ਹੱਥ ਤੋਂ, ਇਹ ਕੋਈ ਮਤਲਬ ਸਲਾਮ ਦੁਆ ਦਾ ਇੱਕ ਤਰੀਕਾਕਾਰ ਹੋ ਸਕਦਾ। ਇਹ ਚੋਂ ਕੀ ਮਤਲਬ ਹੋਰ ਤਾਂ ਨਹੀਂ ਕੋਈ ਗੱਲ ਸਮਝ ਆਉਂਦੀ ਵੀ ਇਹ ਕੋਈ ਮਤਲਬ ਕੋਈ ਸ਼ੈਤਾਨ ਦੀ ਗੱਲ ਹੋ ਗਈ ਇਹਦੇ ਚੋਂ, ਹਨਾ। ਇਹ ਤਾਂ ਉਹੀ ਗੱਲ ਵੀ ਪ੍ਰੋਪੇਗੇਟ ਕਰਨ ਵਾਲੀ ਗੱਲ ਆ ਵੀ ਤੁਸੀਂ ਕੋਈ ਚੀਜ਼ ਨਹੀਂ ਲੱਭਦੀ ਤਾਂ ਤੁਸੀਂ ਮਤਲਬ ਇੱਧਰਲੇ ਬੰਨੇ ਨੂੰ ਪ੍ਰੋਪੇਗੇਟ ਕਰਦੇ ਇਹਨੂੰ।
ਅੱਛਾ, ਇੱਕ ਗੱਲ ਇਹ ਜਿਹੜੀ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ ਕਿ ਪ੍ਰੋਪੇਗੈਂਡਾ, ਉਹਦੇ ਵਿੱਚ ਸਾਈਨ ਸਿੰਬਲ ਨੇ, ਸਾਰਾ ਕੁਝ ਆ। ਸਭ ਤੋਂ ਵੱਡੀ ਗੱਲ ਇਹ ਹੁੰਦੀ ਆ illuminati ਦੀ ਜਦੋਂ ਚਰਚਾ ਹੁੰਦੀ ਆ ਕਿ illuminati ਦੇ ਲੋਕ, illuminati ਜਿਹੜਾ ਸਮੂਹ ਆ, ਉਹ ਦੁਨੀਆ ਨੂੰ ਕੰਟਰੋਲ ਕਰ ਰਿਹਾ।
ਜੀ।
ਕੀ illuminati ਦੁਨੀਆ ਨੂੰ ਕਰ ਰਿਹਾ, ਕਿ ਦੁਨੀਆ ਨੂੰ ਚਲਾ ਰਿਹਾ?
ਦੇਖੋ, ਦੁਨੀਆ ਨੂੰ ਕੌਣ ਚਲਾ ਰਿਹਾ ਵਾ ਵੀ ਉਹ ਇੱਕ ਵਿਸ਼ਾ ਬਿਲਕੁਲ ਹੀ ਵੱਖਰਾ ਹੈਗਾ। ਜਿਵੇਂ ਇਹ ਕਹਿ ਦਿੱਤਾ ਜਾਂਦਾ ਵੀ ਇਹ ਕੋਈ, ਪਹਿਲੀ ਤਾਂ ਗੱਲ ਇਹ ਵੀ ਇਹ ਕ੍ਰਿਸਚੀਅਨ ਨੇ ਤੇ ਇਹਨਾਂ ਦਾ ਇਹ ਪ੍ਰਚਾਰ ਇਹ ਕਹਿ ਕੇ ਕੀਤਾ ਜਾਂਦਾ ਆ ਵੀ ਇਹ ਕੋਈ ਯਹੂਦੀ ਲੋਕ ਨੇ, ਤੇ ਉਹਦੇ ਪਿਛਲੇ ਬੰਨੇ ਵੀ ਇਹ ਯਹੂਦੀ ਬੈਂਕਰ ਨੇ, ਇਹ ਪ੍ਰਚਾਰ ਕੀਤਾ ਜਾਂਦਾ ਜਿੱਦਾਂ। ਤੇ ਇਹ ਹੁਣ ਕਹਿੰਦੇ ਵੀ ਯਹੂਦੀ ਬੈਂਕਰ ਜਿਹੜੇ ਹੈਗੇ ਆ ਵੀ ਉਹ ਦੁਨੀਆ ਚਲਾਉਂਦੇ ਆ, ਪਰ ਗੱਲ ਇਹ ਵੀ ਕਿ ਜਿਹੜਾ ਬੈਂਕਰ ਵੀ ਆ ਉਹ, ਜੇ ਉਹ ਤੁਸੀਂ ਧਰਮ ਦੇ ਵਿੱਚੋਂ ਦੀ ਉਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਆ, ਤੇ ਉਹ ਯਹੂਦੀ ਜਿਹੜਾ ਆਮ ਜਿਹੜਾ ਸਧਾਰਨ ਯਹੂਦੀ ਆ ਵੀ ਉਹਨੂੰ ਉਸ ਬੈਂਕਰ ਦਾ ਕੀ ਲਾਭ ਹੋ ਰਿਹਾ? ਉਹਨੂੰ ਉਹਦਾ ਤਾਂ ਕੋਈ ਲਾਭ ਨਹੀਂ ਹੋ ਰਿਹਾ ਜੇ ਉਹ ਯਹੂਦੀ ਹੈਗਾ ਵੀ ਆ। ਤੋ ਦੁਨੀਆ ਸਰਮਾਏਦਾਰਾ ਜਿਹੜਾ ਪ੍ਰਬੰਧ ਉਹ ਚਲਾ ਰਿਹਾ। ਦਰਅਸਲ ਦੇ ਵਿੱਚ ਇਹ ਇੱਕ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਵੀ ਯਾਨੀ ਦੀ ਤੁਹਾਡਾ ਜਿਹੜੀ ਵੀ ਸਾਰਾ ਕਾਸੇ ਦੇ ਜਿਹੜੀ ਵਜ੍ਹਾ ਆ ਉਹ illuminati ਨੇ, ਉਹ ਕੋਈ ਹੋਰ ਜਿਹੜਾ ਮੌਜੂਦਾ ਪ੍ਰਬੰਧ ਚੱਲ ਰਿਹਾ ਵਾ ਉਹ ਉਸ ਦੀ ਵਜ੍ਹਾ ਨਹੀਂ ਆ। ਇਹ ਮਤਲਬ ਯਾਨੀ ਗੈਰ ਤਰਕ ਸੰਗਤ ਜਿਹੜੀ ਇਹ ਗੱਲ ਹੈਗੀ ਆ ਵੀ ਇਹਦੇ ਤਾਂ ਹੋਰ ਮੇਰੀ ਸਮਝ ਨਹੀਂ ਕੰਮ ਕਰਦੀ।
ਜਿਵੇਂ ਤੁਸੀਂ ਬੈਂਕਰਾਂ ਦੀ ਗੱਲ ਕਰੀ ਵੀ ਦੁਨੀਆ ਨੂੰ ਇਹ ਵੀ ਗੱਲ ਨਾਲ ਜੋੜ ਦਿੱਤੀ ਜਾਂਦੀ ਆ ਕਿ ਜਿਹੜੇ ਦੁਨੀਆ ਦੇ ਬੈਂਕਰ ਨੇ, ਠੀਕ ਆ, ਵੱਡੀਆਂ ਫਰਮਾਂ ਨੇ ਜਾਂ ਵੱਡੀਆਂ ਕੰਪਨੀਆਂ ਨੇ, ਉਹ ਦੁਨੀਆ ਨੂੰ ਕੰਟਰੋਲ ਕਰਦੇ ਆ ਤੇ ਉਹਨਾਂ ਉੱਪਰ illuminati ਦਾ ਕਬਜ਼ਾ, ਇਦਾਂ ਗੱਲ ਲੈ ਕੇ ਆਉਂਦੇ ਆ ਉਹ।
ਹਾਂਜੀ, ਇਦਾਂ ਕਹਿੰਦੇ ਆ, ਮਤਲਬ ਕਿਉਂਕਿ ਬੈਂਕਰ ਜਿਹੜੇ ਹੈਗੇ ਜਿੱਦਾਂ ਵੀ ਕਹਿੰਦੇ ਇਹ ਜਿਹੜੇ ਸਰਕਾਰਾਂ ਨੂੰ ਲੋਨ ਦਿੰਦੇ ਉਹ ਕੌਣ ਨੇ, ਜਿਹੜੇ ਵਰਲਡ ਬੈਂਕ ਨੂੰ ਲੋਨ ਦਿੰਦਾ ਉਹ ਕੌਣ ਆ, ਤੇ ਉਹ ਅਸਲ ਦੇ ਵਿੱਚ ਹੈਗੇ ਤਾਂ ਬੈਂਕਰ ਹੀ ਨੇ। ਫਿਰ ਉਹੀ ਗੱਲ ਆ ਵੀ ਉਹ ਜੇ ਉਹ ਇਲੂਮੀਨਾਤੀਆਂ ਦੇ ਨਾਲ ਜੋੜਤੀ ਜਾਂਦੀ ਗੱਲ ਆ, ਉਹ ਸਰਮਾਏਦਾਰ ਲੋਕ ਨੇ, ਮਤਲਬ ਉਹ ਪ੍ਰਬੰਧ ਨੂੰ ਕੰਟਰੋਲ ਕਰਦੇ ਆ। ਤੇ ਉਹ ਜਦੋਂ ਬੰਦੇ ਦੇ ਆਪ ਦੇ ਉੱਤੇ ਗੱਲ ਆਉਂਦੀ, ਹੁਣ ਇਹ ਕਾਫੀ ਲੰਮੇ ਸਮੇਂ ਤੋਂ ਇਹ ਗੱਲ ਚੱਲੀ ਜਾ ਰਹੀ ਆ ਵੀ ਇਹ ਸਾਰੇ ਕਾਸੇ ਦੀ ਵਜ੍ਹਾ ਕੀ ਆ। ਤੋ ਜਿੱਦਾਂ ਮੈਨੂੰ ਤਾਂ ਇਹ ਲੱਗਦਾ ਜਿਹੜੀ ਲੱਗਦੇ ਵਾਲੀ ਗੱਲ ਵੀ ਜਿਵੇਂ ਹੁਣ ਧਰਤੀ ਦੇ ਉੱਤੇ ਜਿਵੇਂ ਇਹ ਥਿਊਰੀ ਘੜਤੀ ਜਾਂਦੀ ਆ ਵੀ ਕੋਈ ਏਲੀਅਨ ਹੈਗੇ ਨੇ, ਉਹ ਹੈਗੇ ਆ, ਜਾਂ ਜਿਵੇਂ ਮਿਸਰ ਦੇ ਜਿਹੜੇ ਪਿਰਾਮਿਡ ਆ ਉਹਨਾਂ ਦੇ ਵੀ ਪਿਛਲੇ ਬੰਨੇ ਥਿਊਰੀ ਦਿੱਤੀ ਜਾਂਦੀ ਆ ਵੀ ਉਹ ਏਲੀਅਨ ਨੇ ਬਣਾਏ ਹੋਏ ਆ।
ਹਾਂ, ਉਹ ਜੇ ਮਤਲਬ ਜਿਹੜੀ ਉਹਦੀ ਕੋਈ ਸਾਇੰਟੀਫਿਕ ਆਧਾਰ ਹੋਣਾ ਚਾਹੀਦਾ ਆ ਉਹਦੇ ਤੋਂ, ਮਤਲਬ ਕਿਉਂਕਿ ਬੰਦੇ ਦੀ ਮਿਹਨਤ ਲੱਗੀ ਉਹਦੇ ਤੇ ਗੱਲ ਨਹੀਂ ਹੋਣੀ ਚਾਹੀਦੀ, ਤੇ ਉਹਨੂੰ ਏਲੀਅਨ ਦੇ ਨਾਲ ਪ੍ਰਚਾਰ ਦੋ। ਆਉਣ ਵਾਲੇ ਕੋਈ ਏਦਾਂ ਲੱਗਦਾ ਵੀ 50-100 ਸਾਲ ਦੇ ਵਿੱਚ ਜਿਹੜਾ ਏਲੀਅਨ ਆ ਉਹੀ ਸ਼ਾਇਦ ਧਰਤੀ ਦਾ ਰੱਬ ਹੋਊਗਾ। ਤੇ ਇਹ ਮਤਲਬ ਜਿਹੜੇ ਇਹ ਪ੍ਰਚਾਰਿਆ ਜਾਂਦਾ ਵਾ ਵੀ ਉਹ ਕੋਈ ਬੈਂਕਰ ਜਾਂ illuminati ਨੇ, ਅਸਲ 'ਚ ਸਰਮਾਏਦਾਰ ਲੋਕ ਨੇ, ਉਹਨਾਂ ਦਾ ਸਾਰਾ ਗਲਬਾ ਹੈਗਾ ਤੇ ਦੇਣ ਵੀ ਉਹਨਾਂ ਦੀ ਹੀ ਹੈਗੀ ਆ ਵੀ ਇਹ ਥਿਊਰੀ ਨੂੰ ਲਗਾਤਾਰ ਪ੍ਰਚਾਰ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਭੰਬਲ ਭੂਸਾ ਪਿਆ ਰਵੇ।
ਸ਼ੈਲੀ ਜੀ, ਇਸ ਪ੍ਰੋਪੇਗੈਂਡੇ ਦੀ ਜੜ ਕੀ ਮੰਨਦੇ ਹੋ ਫਿਰ? ਜਿਹੜਾ illuminati ਦਾ ਪ੍ਰੋਪੇਗੈਂਡਾ ਲਗਾਤਾਰ ਪੰਜਾਬ ਦੇ ਸੋਸ਼ਲ ਮੀਡੀਆ ਤੇ ਪੰਜਾਬ ਦੇ ਯੂਟਿਊਬਰ, ਪੋਡਕਾਸਟਰ ਲਗਾਤਾਰ ਕਰ ਰਹੇ ਨੇ, ਤੇ ਉਹ ਇੱਦਾਂ illuminati ਬਾਰੇ ਲਗਾਤਾਰ ਜਿਹੜਾ ਵੀਡੀਓਜ਼ ਪਾਉਂਦੇ ਨੇ, ਇਹ ਪ੍ਰੋਪੇਗੈਂਡੇ ਦੀ ਜੜ ਕੀ ਲੱਗਦੀ ਹੈ?
ਅਸਲ ਜੜ ਤੇ ਚਲੋ ਸ਼ਾਇਦ ਵੀ ਆਪਾਂ ਉਹ ਉਸ ਤਰੀਕੇ ਨਾ ਖੋਜ ਸਕੀਏ, ਪਰ ਜਿਹੜਾ ਇਹ ਕੀਤਾ ਜਾਂਦਾ ਪ੍ਰਚਾਰ ਆ ਵੀ ਇਹ ਅਸਲ ਉੱਚ ਮੱਧ ਵਰਗੀ ਇਹ ਜਿਹੜਾ ਚੋਚਲੇ ਕਹਿ ਸਕਦੇ ਆ ਵੀ ਜਿਨ੍ਹਾਂ ਦੇ ਕੋਲੇ ਕਰਨ ਨੂੰ ਹੋਰ ਕੁਝ ਨਹੀਂ ਹੈਗਾ, ਤੇ ਜਾਂ ਜਿਹੜੇ ਬੰਦੇ ਸ਼ੇਅਰ ਮਾਰਕੀਟ ਦੇ ਵਿੱਚ ਜਾਂ ਕ੍ਰਿਪਟੋ ਕਰੰਸੀ ਦੇ ਵਿੱਚ ਜਿਹੜੇ ਬੰਦੇ ਇਨਵੈਸਟ ਕਰਦੇ ਆ, ਜਿਨ੍ਹਾਂ ਦਾ ਰੋਟੀ ਪਾਣੀ ਵਧੀਆ ਚੱਲਦਾ, ਉਹਨਾਂ ਨੂੰ ਇਹ ਲੱਗਦਾ ਵਾ ਵੀ ਇਹ ਕੋਈ ਇਦਾਂ ਦੀ ਸਾਜ਼ਿਸ਼ ਹੋ ਰਹੀ ਆ, ਉਹਨਾਂ ਕਰਨ ਨੂੰ ਹੋਰ ਕੁਝ ਨਹੀਂ ਹੈਗਾ, ਇਹ ਪ੍ਰਚਾਰ ਉਹਨਾਂ ਦਾ ਲਗਾਤਾਰ ਕੀਤਾ ਜਾ ਰਿਹਾ। ਜਿਹੜੇ ਸੋਸ਼ਲ ਮੀਡੀਆ ਦੇ ਚੈਨਲ ਹੈਗੇ ਆ, ਇਹ ਚੈਨਲ ਵੀ ਮਤਲਬ ਵਿਊ ਤੱਕ ਦੀ ਜਿਹੜੀ ਹੈਗੀ ਇਹਨਾਂ ਦੀ ਕਪੈਸਿਟੀ ਹੈਗੀ, ਉੱਥੋਂ ਉਹੀ ਲੈਂਸ ਲਾ ਕੇ ਦੇਖਦੇ ਆ ਵੀ ਹੁਣ ਇਹ ਗੱਲ ਟ੍ਰੈਂਡਿੰਗ ਦੇ ਵਿੱਚ ਹੈਗੀ ਆ ਤੇ ਇਹਨੂੰ ਆਪਾਂ ਕਿਵੇਂ ਨਾ ਕਿਵੇਂ ਇਹਦੇ ਉੱਤੇ ਗੱਲ ਕੀਤੀ ਜਾਵੇ, ਇਹਦੇ ਤੋਂ ਵੱਧ ਤੋਂ ਵੱਧ ਵਿਊ ਇਕੱਠੇ ਕੀਤੇ ਜਾਣ। ਸਹੀ ਜਾਣਕਾਰੀ ਜਿਹੜੀ ਆ ਉਹਦਾ ਕੋਈ ਮਤਲਬ ਨੀਗਾ ਹੈਗਾ ਵੀ ਉਹ ਸਹੀ ਜਾਣਕਾਰੀ ਕਿਤੇ ਦਿੱਤੀ ਜਾਵੇ, ਕੋਈ ਫੈਂਟਸੀ ਖੜੀ ਕੀਤੀ ਜਾ ਰਹੀ, ਕੋਈ ਪਰੀ ਕਹਾਣੀਆਂ ਸੁਣਾਈਆਂ ਜਾ ਰਹੀਆਂ ਵਾ, ਤੇ ਉਹਦੇ ਵਿੱਚੋਂ ਮਤਲਬ ਕੋਈ ਹਾਲੀਵੁੱਡ ਦੀਆਂ ਫਿਲਮਾਂ ਜਿਵੇਂ ਦੇਖਦੇ ਹਾਂ ਆਪਾਂ ਵੀ ਉਹਨਾਂ ਦੀ ਕਹਾਣੀ ਵਰਗੀ ਕਹਾਣੀ ਬਣਾ ਕੇ ਪੇਸ਼ ਕਰਤੀ ਜਾਂਦੀ ਆ, ਹੋਰ ਇਹਦੇ ਚੋਂ ਕੁਛ ਨਹੀਂ ਇਹਦਾ ਕੋਈ ਆਧਾਰ ਹੈਗਾ।
ਤੇ ਜੇ ਆਪਾਂ ਫੈਂਟਸੀ ਤੋਂ ਰੀਅਲ ਵਰਲਡ 'ਚ ਆਉਣਾ ਹੋਵੇ, ਇਹ ਪਰੀ ਕਹਾਣੀਆਂ 'ਚ ਸੱਚੀ ਦੁਨੀਆ 'ਚ ਆਉਣਾ ਹੋਵੇ, ਤਾਂ ਸੱਚਮੁੱਚ ਦੁਨੀਆ ਨੂੰ ਜੇ ਸਮਝਣਾ ਹੋਵੇ ਤੇ ਜੇ illuminati ਨਹੀਂ ਤਾਂ ਫਿਰ ਦੁਨੀਆ ਤੇ ਕੰਟਰੋਲ ਕਿਸ ਦਾ? ਜਿੰਨੀਆਂ ਵੀ ਘਟਨਾਵਾਂ ਹੋ ਰਹੀਆਂ ਨੇ, ਭਾਵੇਂ ਜੰਗ ਲੱਗ ਰਹੀ ਆ, ਯੁੱਧ ਲੱਗ ਰਹੇ ਆ, ਕਿਸੇ ਮੁਲਕ ਦਾ ਜਿਹੜਾ ਉਹ ਕੋਈ ਮੁਲਕ ਬੈਂਕਰਪਟ ਹੋ ਰਿਹਾ ਹਨਾ, ਦਿਵਾਲੀਆ ਹੋ ਰਿਹਾ, ਤਾਂ ਫਿਰ ਦੁਨੀਆ ਨੂੰ ਜੇ ਸਮਝਣਾ ਹੋਵੇ ਤਾਂ ਸਹੀ ਦਿਸ਼ਾ ਕਿਸ ਪਾਸੇ ਵੱਲ ਨੂੰ ਆਪਾਂ ਜਾਈਏ?
ਦੇਖੋ, ਇਹਦੇ ਚੋਂ ਇਹਨਾਂ ਦੇ ਨਾਲ ਹੀ ਜੋੜ ਦਿੰਦੇ ਜਿਹੜੀ ਗੱਲ, ਮਤਲਬ ਨਿਊ ਵਰਲਡ ਆਰਡਰ ਦੀ ਵੀ ਥਿਊਰੀ ਇਹਦੇ ਨਾਲ ਹੀ ਇਹ ਜੋੜ ਦਿੰਦੇ ਆ ਵੀ ਕੋਈ ਦੁਨੀਆ ਦੇ ਉੱਤੇ ਕੁਝ ਨਿਊ ਵਰਲਡ ਆਰਡਰ ਜਿਹਾ ਖੜਾ ਹੋਣ ਦੀ ਕੋਸ਼ਿਸ਼ ਹੋ ਰਹੀ ਆ। ਜਿਹੜਾ ਪ੍ਰਬੰਧ ਜਿਹੜਾ ਚੱਲ ਰਿਹਾ, ਜਿਵੇਂ ਆਪਾਂ ਸਟੇਟ ਤੇ ਇੱਕ ਜਿਹੜੀ ਡੀਪ ਸਟੇਟ, ਇਹ ਦੋ ਸ਼ਬਦ ਆਪਾਂ ਆਮ ਹੀ ਸੁਣਦੇ ਹਾਂ ਵੀ ਨੇਸ਼ਨ ਸਟੇਟ ਦੇ ਕਨਸੈਪਟ ਦੀ ਆਪਾਂ ਦੇਖਦੇ ਹਾਂ ਵੀ ਕਦੋਂ ਬਣੇ ਉਹ, ਤੇ ਡੀਪ ਸਟੇਟ ਵੀ ਪ੍ਰਚਾਰੀ ਜਾਂਦੀ ਆ ਵੀ ਇਹ ਡੀਪ ਸਟੇਟ ਦਾ ਕੀਤਾ ਹੋਇਆ ਕੰਮ ਆ।
ਹੁਣ ਜੇ ਉਹਨੂੰ ਦੇਖਣਾ ਹੋਵੇ ਵੀ ਡੀਪ ਸਟੇਟ ਜਿਹੜੀ ਸਾਨੂੰ ਸਾਡੇ ਸਾਹਮਣੇ ਸਮਝ ਆਉਂਦੀ ਆ ਵੀ ਇਹ ਸਟੇਟ ਰਨ ਕਿੱਦਾਂ ਇਹਦਾ ਆਪਰੇਸ਼ਨ ਕਰਦਾ, ਵੀ ਕਿਹੜੀਆਂ ਕਿਹੜੀਆਂ ਇਹਦੀਆਂ ਏਜੰਸੀਆਂ ਹੁੰਦੀਆਂ ਜਾਂ ਉਹ ਕੀ ਕਰਦੀਆਂ ਆ। ਡੀਪ ਸਟੇਟ ਕੀ ਆ ਅਸਲ ਦੇ ਵਿੱਚ? ਜਿਹੜਾ ਪੂਰੀ ਦੁਨੀਆ ਨੂੰ ਜਿਹੜਾ ਕੰਟਰੋਲ ਹੋ ਰਿਹਾ, ਗਲੋਬਲ ਕੈਪੀਟਲਿਜ਼ਮ ਡੀਪ ਸਟੇਟ ਆ, ਤੇ ਗਲੋਬਲ ਕੈਪੀਟਲਿਜ਼ਮ ਹੀ ਸਾਰੀ ਦੁਨੀਆ ਨੂੰ ਮਤਲਬ ਜਿਹੜਾ ਰਨ ਕਰ ਰਿਹਾ ਵਾ। ਉਹਦੇ ਤੋਂ ਆਪਾਂ ਜੇ ਸਮਝਣਾ, ਕੋਈ ਸਿੱਧੀ ਸਮਝ ਹੀ ਆ, ਉਹਦੇ ਚੋਂ ਬਾਹਲਾ ਔਖਾ ਤਾਂ ਨਹੀਂ ਹੈਗਾ। ਉਹੀ ਗੱਲ ਆ ਵੀ ਉਹਨੂੰ ਗੱਲ ਉਹਦੇ ਤੇ ਨਾ ਆਵੇ, ਇਹ ਇੱਧਰਲੇ ਬੰਨੇ ਨੂੰ ਚੀਜ਼ਾਂ ਛੱਡੀਆਂ ਜਾ ਰਹੀਆਂ ਆ ਵੀ ਤੁਹਾਡੇ ਕੋਈ ਦੁੱਖ ਦਾ ਕਾਰਨ ਵੀ ਜਾਂ ਜਿਹੜੇ ਤੁਸੀਂ ਫਸੇ ਪਏ ਹੋ ਇਹਨਾਂ ਦਾ ਕਾਰਨ ਕੋਈ ਹੋਰ ਆ, ਇਹ illuminati ਹੋ ਸਕਦੇ ਆ। ਕੱਲ ਨੂੰ ਕੋਈ ਹੋਰ ਨਵੀਂ ਥਿਊਰੀ ਆ ਸਕਦੀ ਆ ਵੀ ਉਹ ਕਾਰਨ ਅਸਲ ਦੇ ਵਿੱਚ ਸਰਮਾਏਦਾਰਾ ਜਿਹੜਾ ਪ੍ਰਬੰਧ ਆ, ਇਹ ਸਾਰੀ ਦੁਨੀਆ ਨੂੰ ਚਲਾ ਰਿਹਾ ਆ, ਤੇ ਇਹ ਵਜ੍ਹਾ ਵੀ ਸਾਰੀ ਦੁਨੀਆ ਦੀ, ਮਤਲਬ ਜਿਹੜੀ ਜਿੰਨੀ ਵੀ ਜੇ ਜੰਗਾਂ ਲੱਗ ਰਹੀਆਂ ਆ ਜਾਂ ਕੋਈ ਮੁਲਕ ਬੈਂਕਰਪਟ ਵੀ ਹੋ ਰਹੇ ਆ, ਤਾਂ ਉਹਦੇ ਪਿਛਲੇ ਬੰਨੇ ਵਜ੍ਹਾ ਸਿਰਫ ਇਹੀ ਆ।
ਜੇਕਰ illuminati ਦਾ ਪ੍ਰਚਾਰ ਹੁੰਦਾ ਤਾਂ ਇਹ ਗੱਲ ਸਰਮਾਏਦਾਰਾ ਪ੍ਰਬੰਧ ਦੇ ਪੱਖ ਵਿੱਚ ਭੁਗਤਦੀ ਆ ਕਿ ਉਹ ਉਸ ਤੇ ਪਰਦਾ ਪੈਂਦਾ ਤੇ ਲੋਕ ਜਿਹੜਾ ਇਸ ਗੱਲ 'ਚ ਉਲਝਦੇ ਆ, ਇਹ ਵੀ ਕਾਰਨ ਹੋ ਸਕਦਾ ਸੋਸ਼ਲ ਮੀਡੀਆ ਤੇ ਇੰਨੀ ਚਰਚਾ ਦਾ।
ਜੀ ਜੀ ਬਿਲਕੁਲ, ਇਹੀ ਕਾਰਨ ਆ ਵੀ ਮਤਲਬ ਜਾਣੀ ਤੁਸੀਂ ਪਿਛਲੇ ਕਾਫੀ ਸਮੇਂ ਚੋਂ ਜੇ ਦੇਖ ਲਓ ਵੀ ਜਿਹੜਾ ਪ੍ਰਚਾਰ ਜਿੱਦਾਂ ਬੇਸਿਕਲੀ ਨਿਊ ਵਰਲਡ ਆਰਡਰ ਜੇ ਨੂੰ ਸਮਝਣਾ ਹੋਵੇ ਵੀ ਪਹਿਲਾਂ ਤਾਂ ਉਹਦੇ ਲਈ ਆਪਾਂ ਨੂੰ ਵਰਲਡ ਆਰਡਰ ਸਮਝਣਾ ਪਊਗਾ ਵੀ ਹੁਣ ਕਿਹੜਾ ਵਰਲਡ ਆਰਡਰ ਚੱਲ ਰਿਹਾ ਵਾ। ਤਾਂ ਨਿਊ ਵਰਲਡ ਆਰਡਰ ਤਾਂ ਆਪਾਂ ਫੇਰ ਹੀ ਜਾਣਾਂਗੇ ਵੀ ਨਿਊ ਵਰਲਡ ਆਰਡਰ ਹੈ ਕੀ ਆ। ਤੇ ਉਹ ਜਦੋਂ ਹੁਣ ਵਰਲਡ ਆਰਡਰ ਜਿਹੜਾ ਹੁਣ ਚੱਲ ਰਿਹਾ ਆ ਉਹਦੇ ਉੱਤੇ ਕੋਈ ਸਵਾਲ ਨਾ ਹੋਵੇ, ਉਹਦੇ ਲਈ ਫਿਰ ਜਿਹੜਾ ਵਾ ਵੀ ਉਹ ਇਹੋ ਜਿਹੀਆਂ ਥਿਊਰੀਆਂ ਘੜੀਆਂ ਜਾਂਦੀਆਂ ਵੀ ਜਿਹੜਾ ਸਾਡੇ ਉੱਤੋਂ ਭਾਰ ਲਹਿੰਦਾ ਹੋਵੇ। ਜਿਹੜੇ ਲੋਕ ਇਹਦਾ ਪ੍ਰਚਾਰ ਕਰਦੇ ਆ, ਅਸਲ 'ਚ ਉਹ ਜਿਹੜਾ ਮੌਜੂਦਾ ਜਿਹੜਾ ਤੰਤਰ ਚੱਲ ਰਿਹਾ ਅਸਲ 'ਚ ਉਹਦੇ ਪੱਖ 'ਚ ਹੀ ਭੁਗਤ ਰਹੇ ਹੁੰਦੇ ਆ ਔਰ ਸੁਤੇ ਸਿੱਧੀ ਭੁਗਤੀ ਜਾਂਦੇ, ਉਹਨਾਂ ਨੂੰ ਇਹ ਗੱਲ ਦੀ ਸਮਝ ਵੀ ਨਹੀਂ ਹੁੰਦੀ ਵੀ ਜਿਹੜਾ ਗੱਲ ਕਹਿ ਰਹੇ ਆ ਜਾਂ ਕੋਈ ਉਹਦਾ ਬਦਲਵਾਂ ਰੂਪ ਹੋਵੇ, ਕੋਈ ਪੇਸ਼ ਕਰਦੇ ਹੋਣ, ਫਿਰ ਗੱਲ ਸਮਝ ਆਉਂਦੀ ਉਹਨਾਂ ਦੀ। ਜਦੋਂ ਬਦਲਵਾਂ ਰੂਪ ਨਹੀਂ ਦਿੰਦੇ, ਸਿਰਫ ਉਹ ਗੱਲ ਕਰਦੇ ਆ।
ਹਾਂਜੀ, ਤੁਸੀਂ ਕਹਿ ਰਹੇ ਸੀ ਜਦੋਂ ਬਦਲਵਾਂ ਰੂਪ ਦਿੰਦੇ ਆ।
ਜੀ, ਜਦੋਂ ਮੈਂ ਕਿਹਾ ਬਦਲਵਾਂ ਰੂਪ ਨਹੀਂ ਦਿੰਦੇ ਤਾਂ ਮਤਲਬ ਉਹ ਮੌਜੂਦਾ ਤੰਤਰ ਦੇ ਹੀ ਪੱਖ 'ਚ ਭੁਗਤ ਰਹੇ ਹੁੰਦੇ ਆ ਉਹ।
ਹੂੰ ਹੂੰ ਹੂੰ।
ਜੀ।
ਅੱਜ ਕੱਲ੍ਹ ਦਾ ਨੌਜਵਾਨ ਨਾ ਸੋਸ਼ਲ ਮੀਡੀਆ ਤੇ ਕਿਉਂਕਿ ਬਹੁਤ ਜ਼ਿਆਦਾ ਜੁੜਿਆ ਹੋਇਆ, ਤਾਂ ਉਹ ਇਸ ਚੀਜ਼ ਨੂੰ ਬੜਾ ਯਾਨੀ ਕਿ ਉਹ ਸੁਣਦਾ ਬਹੁਤ ਜ਼ਿਆਦਾ, ਮੰਨ ਵੀ ਰਿਹਾ, ਠੀਕ ਆ, ਬਹੁਤ ਸਾਰੇ ਇਹਨਾਂ ਵੀਡੀਓਜ਼ ਤੇ ਰਿਸਪੌਂਸ ਆਉਂਦਾ, ਲੱਖਾਂ ਵਿਊ ਆਉਂਦੇ ਆ। ਤੇ ਕੀ ਪੰਜਾਬ ਦੇ ਯੂਥ ਨੂੰ ਖਾਸ ਕਰਕੇ ਕਿ ਜਦੋਂ illuminati ਦੀ ਡਿਬੇਟ ਚੱਲਦੀ ਆ, ਕਿ illuminati ਨੂੰ ਸੀਰੀਅਸਲੀ ਲੈਣਾ ਚਾਹੀਦਾ ਯੂਥ ਨੂੰ, ਨੌਜਵਾਨਾਂ ਨੂੰ?
ਦੇਖੋ, ਇਹਨੂੰ ਜੇ ਕੋਈ ਪੜ੍ਹਨ ਦਾ ਸ਼ੌਕੀਨ ਹੈਗਾ ਆ, ਮਤਲਬ ਜੇ ਕਿਸੇ ਨੂੰ ਇਹ ਲੱਗਦਾ ਵੀ ਸਹੀ ਜਾਣਕਾਰੀ ਕੀ ਹੈਗੀ ਇਹਦੀ, ਤੇ ਉਹ ਇਹਦੇ ਉੱਤੇ ਰਿਸਰਚ ਕੀਤੀ ਜਾ ਸਕਦੀ। ਰਿਸਰਚ ਕੀ ਮਤਲਬ ਸਰਚ ਹੀ ਕੀਤੀ ਜਾ ਸਕਦੀ, ਲੱਭਿਆ ਜਾ ਸਕਦਾ, ਕੋਈ ਬਾਹਲੀ ਲੰਮੀ ਚੌੜੀ ਗੱਲ ਨਹੀਂ ਹੈਗੀ। ਉਹ ਪੜ੍ਹਨਾ ਚਾਹੁੰਦੇ ਆ, ਉਹ ਪੜ੍ਹਿਆ ਜਾ ਸਕਦਾ ਆ। ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਇਹ ਜਿਹੜਾ ਉਹ ਇੱਕ ਤਿਉਹਾਰ ਸੀਗਾ, ਉਹਨੂੰ ਦੇਖ ਕੇ ਵੀ ਇਹ ਕਿੱਦਾਂ ਕਿੱਦਾਂ ਇਹਦੀ ਹੋਂਦ ਹੋਈ, ਹਿਸਟਰੀ ਦੇ ਵਿੱਚ ਸਾਰਾ ਕੁਝ ਹੀ ਪਿਆ ਆ, ਜੋ ਚਰਚ ਨੇ ਕੀਤਾ ਉਹ ਵੀ ਸਾਰਾ ਕੁਝ ਪਿਆ ਹੀ ਆ ਉੱਥੇ, ਉਹ ਦੇਖਿਆ ਜਾ ਸਕਦਾ। ਪਰ ਜਿੱਦਾਂ ਇਹ ਪ੍ਰਚਾਰ ਕੀਤਾ ਜਾਂਦਾ ਅਸਲ ਦੇ ਵਿੱਚ, ਉਹ ਉਸ ਰੂਪ ਦੇ ਵਿੱਚ ਜਦੋਂ ਜਾਂਦੀ ਆ ਇਹ ਗੱਲ ਲੋਕਾਂ ਦੇ ਵਿੱਚ, ਤਾਂ ਉਹ ਸਹੀ ਗੱਲ ਨਹੀਂ ਗੀ ਹੈਗੀ। ਉਹ ਟੋਟਲ ਡੀਬੰਕ ਹੋ ਚੁੱਕੀਆਂ ਥਿਊਰੀਆਂ ਆ, ਗਲਤ ਥਿਊਰੀਆਂ ਆ ਉਹ, ਤੇ ਉਹਨਾਂ ਦਾ ਕੋਈ ਆਧਾਰ ਨਹੀਂ ਹੈਗਾ। ਜਿਵੇਂ ਜਿਹੜੀ ਵਰਲਡ ਆਰਡਰ ਦੀ ਆਪਾਂ ਗੱਲ ਕਰਦੇ ਹਾਂ ਵੀ ਹੁਣ ਕਿਹੜਾ ਮਤਲਬ ਵਰਲਡ ਆਰਡਰ ਚੱਲੀ ਜਾਂਦਾ, ਜੇ ਇਹਨੂੰ ਪਿੱਛੇ ਜਾ ਕੇ ਹੋਰ ਦੇਖਣਾ ਹੋਵੇ, ਜਿਹੜੀ ਨਿਓਲਿਥਿਕ ਰੈਵੋਲਿਊਸ਼ਨ ਹੋਈ, ਜਦੋਂ ਮਤਲਬ ਹੰਟਰ ਗੈਦਰ ਤੋਂ ਬੰਦਾ ਨਿਕਲ ਕੇ ਤੇ ਕਿਸੇ ਕਿਸੇ ਜਾਨੀ ਦੀ ਕਬੀਲਿਆਂ ਦੇ ਰੂਪ ਦੇ ਵਿੱਚ ਬਹਿੰਦਾ ਆ, ਤੇ ਉਹ ਮਤਲਬ ਉੱਥੇ ਜਦੋਂ ਜਿਹੜੀ ਪੈਦਾਵਾਰ ਜਦੋਂ ਲੋੜ ਤੋਂ ਜ਼ਿਆਦੀ ਹੋਈ, ਜਿਹੜੇ ਲੋੜਵੰਦ ਦੀ ਹੈਗੀ ਸੀਗੀ, ਉਹਦੇ ਤੇ ਕੁਝ ਲੋਕ ਜਦੋਂ ਕਾਬਜ਼ ਹੋਏ ਉਸ ਮਤਲਬ ਜ਼ਰਾਇਤ ਪੈਦਾਵਾਰ ਜਿਹਨੂੰ ਆਪਾਂ ਕਹਿੰਦੇ ਆ, ਉਹ ਜਿਹੜਾ ਉਹ ਲੜਾਈ ਉਸ ਦਿਨ ਦੀ ਸ਼ੁਰੂ ਹੋਈ ਹੋਈ, ਅੱਜ ਵੀ ਉਹ ਲੜਾਈ ਤੁਰੀ ਆਉਂਦੀ ਆ। ਤੇ ਉਹ ਲੜਾਈ ਨੂੰ ਮਤਲਬ ਦੋ ਹੀ ਪ੍ਰਬੰਧ ਹੁਣ ਤਾਈਂ ਯਾਨੀ ਦੀ ਸਾਡੇ ਸਾਹਮਣੇ ਮੁੱਖ ਰੂਪ ਦੇ ਵਿੱਚ ਆਉਂਦੇ ਆ, ਇੱਕ ਤਾਂ ਸੋਸ਼ਲਿਸਟਿਕ ਪ੍ਰਬੰਧ ਹੈਗਾ ਤੇ ਦੂਸਰਾ ਉਹ ਕੈਪੀਟਲਿਸਟਿਕ ਪ੍ਰਬੰਧ ਆ। ਹੁਣ ਜਿਹੜੀ ਚੱਲੀ ਜਾਂਦੀ ਡੈਮੋਕ੍ਰੇਸੀ, ਕੈਪੀਟਲਿਸਟਿਕ ਡੈਮੋਕ੍ਰੇਸੀ ਚੱਲ ਰਹੀ ਆ, ਤੇ ਜਿਹੜੀ ਨਿਊ ਵਰਲਡ ਆਰਡਰ ਦੀ ਜਿਹੜੀ ਗੱਲ ਕਰਦੇ ਆ ਵੀ ਕੋਈ ਆਰਡਰ ਜਿਹੜਾ ਦੁਨੀਆ ਦਾ ਸ਼ਿਫਟ ਹੋਣ ਜਾ ਰਿਹਾ ਆ, ਜੇ ਤਾਂ ਉਹ ਮਤਲਬ ਸੋਸ਼ਲਿਸਟਿਕ ਪ੍ਰਬੰਧ ਵੱਲ ਨੂੰ ਸ਼ਿਫਟ ਹੋਣ ਜਾ ਰਿਹਾ, ਫਿਰ ਤਾਂ ਉਹਦੀ ਗੱਲ ਦੀ ਸਮਝ ਆਉਂਦੀ ਵੀ ਇਹ ਨਿਊ ਵਰਲਡ ਆਰਡਰ ਹੈਗਾ ਆ। ਪਰ ਜੇ ਉਹ ਮਤਲਬ ਨਹੀਂ ਹੋ ਰਿਹਾ ਇੱਧਰਲੇ ਬੰਨੇ ਨੂੰ, ਤਾਂ ਇਹਦਾ ਮਤਲਬ ਇਹੀ ਆ ਵੀ ਉਹ ਜਿਹੜਾ ਮਤਲਬ ਪੂੰਜੀਵਾਦੀ ਪ੍ਰਬੰਧ ਆ, ਉਹ ਆਪਦੀ ਪਕੜ ਹੀ ਹੋਰ ਮਜ਼ਬੂਤ ਕਰ ਰਿਹਾ। ਇਹਦੇ ਚ ਨਿਊ ਵਰਲਡ ਆਰਡਰ ਜੈਸਾ ਕੁਝ ਨਹੀਂ ਹੈਗਾ। ਤੋ ਇੱਕ ਸਿਰਫ ਮਤਲਬ ਇਹਨੂੰ ਸ਼ਬਦਾਂ ਦੇ ਤੌਰ ਤੇ ਦੇਖਿਆ ਜਾਵੇ ਤਾਂ ਵੀ ਇਹਦਾ ਕੋਈ ਆਧਾਰ ਨਹੀਂ ਹੈਗਾ, ਯਾਨੀ ਜਿਹੜੀ ਗੱਲ ਇਹ ਹੋ ਰਹੀ ਪੂਰੀ ਦੁਨੀਆ ਦੇ ਵਿੱਚ।
ਹੂੰ ਹੂੰ ਹੂੰ
ਜੀ।
ਇੱਕ ਗੱਲ ਹੋਰ ਹੈ ਜੀ ਕਿ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਜੇ ਕੋਈ ਪੜ੍ਹਨ ਦਾ ਸ਼ੌਕੀਨ ਆ, ਸਮਝਣ ਦਾ ਸ਼ੌਕੀਨ ਆ, ਇੰਟਰਨੈਟ ਦਾ ਜ਼ਮਾਨਾ, ਤਾਂ ਉਹ illuminati ਬਾਰੇ ਪੜ੍ਹ ਸਕਦਾ, ਦੇਖ ਸਕਦਾ। illuminati ਦੇ ਪ੍ਰਚਾਰ ਕਰਨ ਵਾਲਿਆਂ ਦੀ ਇੱਕ ਦਲੀਲ ਇਹ ਵੀ ਹੁੰਦੀ ਹੈ ਕਿ illuminati ਬਾਰੇ ਜੇ ਕੋਈ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੈ, ਪੁਖਤਾ ਜਾਣਕਾਰੀ, ਤਾਂ ਉਹਨੂੰ ਇੰਟਰਨੈਟ ਤੋਂ ਖਤਮ ਕਰ ਦਿੱਤਾ ਜਾਂਦਾ, ਉਹਨੂੰ ਹਟਾ ਦਿੱਤਾ ਜਾਂਦਾ। ਇਹਦੇ 'ਚ ਕੋਈ ਸੱਚਾਈ ਹੈ ਜਾਂ ਇਹ ਵੀ ਕੋਈ ਫੈਂਟਸੀ ਹੈ ਜਾਂ ਉੱਦਾਂ ਦੀ ਕੋਈ conspiracy theory ਬਣਾਈ ਗਈ ਹੈ?
ਦੇਖੋ, ਇਹ ਜਿਹੜੀ ਜਾਣਕਾਰੀ ਇੱਕ ਵਾਰੀ ਮਤਲਬ ਜਿਹੜੀ ਇੰਟਰਨੈਟ ਤੇ ਅਵੇਲੇਬਲ ਹੈਗੀ ਆ, ਜੇ ਤਾਂ ਉਹ ਕਿਸੇ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਦੀ ਜਾਣਕਾਰੀ ਆ, ਉਹਨੂੰ ਮਤਲਬ ਥੱਲੇ ਲਾਉਣਾ ਚਾਹੁੰਦੀ ਆ, ਜਾਂ ਉਹ ਉਹਦਾ ਆਧਾਰ ਬਣਾ ਕੇ ਉਹਦੀ ਕੋਈ ਕਤਲੋਗਾਰਤ ਲਈ ਉਹ ਸਹਾਈ ਹੁੰਦੀ ਆ, ਉਹ ਜਾਣਕਾਰੀਆਂ ਨੂੰ ਮਤਲਬ ਜਿਹੜਾ ਵੀ ਦੁਨੀਆ ਦੇ ਪ੍ਰਬੰਧ ਉਹ ਚਾਹੇ ਕਿਸੇ ਵੀ ਮੁਲਕ ਦੇ ਵਿੱਚ ਹੋਵੇ, ਲਗਾਤਾਰ ਉਹਨੂੰ ਸੈਂਸਰ ਕੀਤਾ ਜਾਂਦਾ ਤੇ ਉਹਨੂੰ ਉਹ ਸਮੇਂ-ਸਮੇਂ ਰਹਿੰਦਿਆਂ ਉਹਨੂੰ ਹਟਾ ਵੀ ਦਿੱਤਾ ਜਾਂਦਾ। ਇਹਦੇ 'ਚ ਕੋਈ ਵੀ ਉਹ ਇੱਦਾਂ ਨਹੀਂ ਵੀ ਉਹ ਮੈਂ ਕੱਲ੍ਹ ਸਰਚ ਕੀਤੀ ਸੀਗੀ ਤੇ ਉਹ ਅੱਜ ਸਰਚ ਨਹੀਂ ਹੈਗੀ ਤੇ ਉਹ ਕੋਈ ਕਨਸਪੀਰੇਸੀ ਹੋ ਗਈ ਆ। ਉਹ ਕਨਸਪੀਰੇਸੀ ਨਹੀਂ, ਉਹ ਕੋਈ ਉਹਦੇ ਪਿਛਲੇ ਬੰਨੇ ਕੋਈ ਲੌਜੀਕਲ ਗੱਲ ਸਟੇਟ ਕਰਦੀ ਆ। ਜੇ ਇਹ ਗੱਲ ਹੁੰਦੀ, ਇਹ ਜਾਣਕਾਰੀ ਅਵੇਲੇਬਲ ਹੋਣੀ ਨਹੀਂ ਸੀਗੀ। ਏਡਾ ਵੱਡਾ ਜਿਹੜਾ ਮਤਲਬ ਪ੍ਰੋਪੇਗੈਂਡਾ ਹੋ ਰਿਹਾ ਜਾਂ ਜਿਹੜੀ ਜਾਣਕਾਰੀ ਮਿਲ ਵੀ ਰਹੀ ਆ, ਉਹਦੇ ਪਿਛਲੇ ਬੰਨੇ ਵੀ ਕੋਈ ਆਧਾਰ ਨਹੀਂ ਬਣਦਾ। ਜਿਵੇਂ ਕੁਛ ਬੰਦੇ ਇਹ ਵੀ ਕਹਿੰਦੇ ਆ ਵੀ ਇਹ ਅਸੀਂ ਡਾਰਕ ਵੈਬ ਤੋਂ ਜਿਹੜੀ ਜਾਣਕਾਰੀ ਇਕੱਠੀ ਕਰਦੇ ਆ, ਪਰ ਉਹ ਇਹ ਗੱਲ ਕਦੀ ਨਹੀਂ ਦੱਸਦੇ ਵੀ ਜਿਹੜੀ ਡਾਰਕ ਵੈਬ ਦੇ ਉੱਤੇ ਜਿਹੜੀ ਜਾਣਕਾਰੀ ਉਹਨਾਂ ਨੇ ਲਈ, ਉਹ ਉਹਦੇ ਪਿਛਲੇ ਬੰਨੇ ਜਿਹੜਾ ਮੌਜੂਦਾ ਤੰਤਰ ਸੀ, ਕੀ ਉਹ ਉੱਥੇ ਡਾਰਕ ਵੈਬ ਤੇ ਜਾ ਕੇ ਜਾਣਕਾਰੀ ਉਹ ਸੁੱਟ ਨਹੀਂ ਸਕਦਾ? ਉਹ ਸੁੱਟ ਸਕਦਾ ਹੈ ਉੱਥੇ ਵੀ ਜਾ ਕੇ। ਉਹ ਮਤਲਬ ਇਹਦੇ ਕੋਈ ਲੌਜੀਕਲ ਗੱਲ ਨਹੀਂ ਸਟੇਟ ਹੁੰਦੀ ਵੀ ਇਹ ਮੈਂ ਕੱਲ੍ਹ ਸਰਚ ਕੀਤੀ ਸੀਗੀ ਤਾਂ ਅੱਜ ਨਹੀਂ ਹੈਗੀ। ਆਪਾਂ ਦੇਖਦੇ ਮਤਲਬ ਪੰਜਾਬ ਦੇ ਵਿੱਚ ਵੀ ਜਾਣੀ ਦੀ ਜਾਂ ਇੰਡੀਆ ਦੇ ਵਿੱਚ ਵੀ ਜਿਹੜੀਆਂ ਕੋਈ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਲਈ ਧਾਰਾਵਾਂ ਵੀ ਬਣੀਆਂ ਹੋਈਆਂ। ਇੱਦਾਂ ਅਮਰੀਕਾ ਦੇ ਵਿੱਚ ਜੇ ਕੋਈ ਤੁਸੀਂ ਜਾਂ ਕੈਨੇਡਾ ਦੇ ਵਿੱਚ ਕੋਈ ਜਾਂ ਹੋਰ ਕੋਈ ਵੀ ਮੁਲਕ ਜਿਹੜੇ ਹੈਗੇ ਆ, ਉਹ ਕਿਸੇ ਕਮਿਊਨਿਟੀ ਨੂੰ ਤੁਸੀਂ ਖਾਸ ਤੌਰ ਤੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉੱਥੇ ਉਹਨਾਂ ਨੇ ਕਾਨੂੰਨ ਬਣਾਏ ਆ, ਉਹ ਕੇਸ ਰੂਪ 'ਚ ਲਾਗੂ ਹੁੰਦੇ ਆ। ਚਲੋ ਆਪਾਂ ਉਹਦੇ ਤੇ ਵਿਸ਼ੇ 'ਚ ਪੈਂਦੇ ਨਹੀਂ ਗੇ ਹੈਗੇ, ਪਰ ਉਹ ਕਾਨੂੰਨ ਮੌਜੂਦ ਹੈਗੇ ਨੇ, ਤੁਸੀਂ ਇਹ ਤਾਂ ਕਰ ਨਹੀਂ ਸਕਦੇ ਕਿਸੇ ਇੱਕ ਧਿਰ ਨੂੰ ਟਾਰਗੇਟ। ਉਹਦੇ ਪਿਛਲੇ ਬੰਨੇ ਵਜ੍ਹਾ ਇਹੀ ਆ, ਹੋਰ ਉਹਦੇ ਪਿਛਲੇ ਬੰਨੇ ਕੋਈ ਦੂਸਰੀ ਵਜ੍ਹਾ ਨਹੀਂ ਗੀ ਹੈਗੀ ਸਾਹਿਲ ਜੀ।
ਯੂਥ ਜਿਹੜਾ ਤੁਹਾਨੂੰ ਸੁਣ ਰਿਹਾ ਜੀ, ਜਿਹੜਾ ਇੱਕ ਪਾਸੇ illuminati ਦੀ ਡਿਬੇਟ ਸੁਣ ਰਿਹਾ ਤੇ ਇੱਕ ਪਾਸੇ ਜਿਹੜੀ ਤੁਹਾਡੀ ਗੱਲ ਸੁਣ ਰਿਹਾ, ਜੇਕਰ ਕੋਈ ਸੁਨੇਹਾ ਦੇਣਾ ਚਾਹੋ, ਉਹ ਕੀ ਪੜ੍ਹ ਸਕਦੇ ਆ, ਕਿੱਦਾਂ ਦੁਨੀਆ ਨੂੰ ਸਮਝ ਸਕਦੇ ਆ, ਜਿਹੜਾ ਸਹੀ ਮਾਇਨੇ 'ਚ ਵਰਲਡ ਆਰਡਰ ਆ ਉਹਨੂੰ ਸਮਝ ਸਕਦੇ ਆ, ਉਹਨਾਂ ਲਈ ਜ਼ਰੂਰ ਕੋਈ ਸੁਨੇਹਾ ਜ਼ਰੂਰ ਦਿਓ।
ਜੀ ਮਤਲਬ ਮੌਜੂਦਾ ਵਰਲਡ ਆਰਡਰ ਨੂੰ ਸਮਝੇ ਬਿਨਾਂ ਉਹੀ ਗੱਲ ਵੀ ਇਹ ਜਿਹੜੇ ਇਹ ਪ੍ਰਚਾਰ ਕਰੀ ਜਾਂਦੇ ਆ, ਜਿਵੇਂ ਇਹਨਾਂ ਦੇ ਵਿੱਚੋਂ ਕੁਛ ਮੇਰੇ ਕੋਲ ਮਿਸ ਹੋ ਗਈ ਸੀਗੀ ਗੱਲ ਵੀ ਇਹ ਜਿਵੇਂ ਹਿਟਲਰ ਜਿਹੜਾ ਹੈਗਾ, ਹਿਟਲਰ ਇਹਨਾਂ ਦੇ ਲਈ ਹੀਰੋ ਆ, ਉਹ ਆਪਣਾ ਇਹਨੂੰ ਮਤਲਬ ਹਿਟਲਰ ਨੂੰ ਯੋਧਾ ਮੰਨਦੇ, ਕਹਿੰਦੇ ਵੀ ਉਹਨੇ ਬਹੁਤ ਵਧੀਆ ਕੀਤਾ ਹੈਗਾ ਜਿਹੜਾ ਯਹੂਦੀਆਂ ਦੇ ਨਾਲ ਉਹਨੇ ਕੋਈ ਕਤਲੋਗਾਰਤ ਕੀਤੀ ਸੀਗੀ। ਪਰ ਇਹ ਮਤਲਬ ਇੱਕ ਫਿਰਕੂ ਪ੍ਰਚਾਰ ਆ, ਔਰ ਫਿਰਕੂ ਪ੍ਰਚਾਰ ਦੇ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਜਿਹੜਾ ਵੀ ਇਸ ਗੱਲ ਨੂੰ ਸੁਣਦਾ ਆ।
ਮੌਜੂਦਾ ਜਿਹੜਾ ਤੰਤਰ ਚੱਲ ਰਿਹਾ ਉਹਨੂੰ ਜਾਣੋ, ਉਹ ਕਿਵੇਂ ਇੰਪੈਕਟ ਕਰਦਾ ਤੁਹਾਡੀ ਜ਼ਿੰਦਗੀ ਦੇ ਉੱਤੇ। ਬਦਲਵਾਂ ਕੀ ਆਉਣਾ ਆ, ਉਹਦੇ ਉੱਤੇ ਗੱਲ, ਮਤਲਬ ਉਹਦਾ ਦੂਸਰਾ ਬੰਨਾ ਕਿਹੜਾ ਆ, ਉਹ ਤਾਂ ਗੱਲ ਕੀਤੀ ਜਾ ਸਕਦੀ ਆ। ਪਰ ਜਿੰਨਾ ਚਿਰ ਤੁਸੀਂ ਕਰੰਟ ਆਰਡਰ ਨੂੰ ਨਹੀਂ ਸਮਝਦੇ, ਤੁਸੀਂ ਨਵੇਂ ਆਰਡਰ ਵਾਲੇ ਬੰਨੇ ਨੂੰ ਮਤਲਬ ਜੇ ਦੇਖੋਗੇ, ਉਹ ਤੁਹਾਨੂੰ ਧੁੰਦਲਾ ਹੀ ਦਿਖਣਾ ਆ, ਉਹਦੇ ਚ ਕੋਈ ਤੁਹਾਨੂੰ ਸਫਾਈ ਦਿਖਣੀ ਨਹੀਂ ਹੈਗੀ। ਜੀ ਸਾਹਿਲ ਜੀ।
ਜੀ ਬਹੁਤ ਬਹੁਤ ਧੰਨਵਾਦ ਸ਼ੈਲੀ ਜੀ, ਆਪਾਂ ਕਾਫੀ ਗੱਲਬਾਤ ਕੀਤੀ ਆ, ਹੋਰ ਵੀ ਗੱਲਾਂ ਹੋ ਸਕਦੀਆਂ ਨੇ, ਪਰ ਕਿਉਂਕਿ ਵਿਸ਼ਾ ਕਾਫੀ ਵੱਡਾ ਗਾ ਤੇ ਲੋਕਾਂ 'ਚ ਚਰਚਾ ਰਹਿੰਦੀ ਆ, ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜੇਕਰ ਇਸ ਵੀਡੀਓ ਤੇ ਕੋਈ ਕਮੈਂਟਸ ਆਉਂਦੇ ਤਾਂ ਆਪਾਂ ਅਗਲੀ ਵਾਰ ਉਹਨਾਂ ਦਾ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰੀਏ, ਜੇ ਕੋਈ ਸਵਾਲ ਆਉਂਦੇ ਨੇ।
ਮਿਹਰਬਾਨੀ।
ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜ਼ਰੂਰ ਜੀ,
ਦਰਸ਼ਕੋ, ਤੁਸੀਂ ਵੀ ਇਹ ਵੀਡੀਓ ਸੁਣੀ ਆ, ਤੁਸੀਂ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਉੱਠੇ ਹੋਣਗੇ, ਕੋਈ ਗੱਲ ਜਾਂ ਕੋਈ ਰਾਏ ਸੁਝਾਅ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ।
ਧੰਨਵਾਦ ਜੀ ਤੁਹਾਡਾ।
ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਵਿੱਚ ਉਹਦੇ ਜਵਾਬ ਦਈਏ। ਸ਼ੈਲੀ ਜੀ ਨਾਲ ਗੱਲਬਾਤ ਕਰਦੇ ਰਹਾਂਗੇ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।